ਅਸੀਂ ਸਾਰਾ ਦਿਨ ਮਿਰਜ਼ਾ ਮਿਰਜ਼ਾ ਕਰੀ ਜਾਂਦੇ ਹਾਂ ਤੇ ਸਰਵਣ ਭਗਤ ਮਾਰਤਾ।
ਹਾਂ ਸਭ।
ਮਿਰਜ਼ਾ ਚੰਗਾ ਲੱਗਦਾ ਜਿਹੜਾ ਆਪਦੇ ਰਿਸ਼ਤੇਦਾਰ ਦੀ ਮਾਸੀ ਦੀ ਕੁੜੀ ਸੀ ਜਾਂ ਭੂਆ ਦੀ ਕੁੜੀ ਸੀ ਸਾਹਿਬਾਂ, ਤੇ ਜਿਸ ਦਿਨ ਉਹਦੇ ਉਹ ਹੋਣੇ ਸੀਗੇ ਨਿਕਾਹ, ਉਦੋਂ ਇੱਕ ਦਿਨ ਪਹਿਲਾਂ ਕੱਢ ਲਿਆ, ਭਰਾ ਮਗਰ ਆ ਕੇ ਉਹਨੇ ਠੋਕਤਾ।
ਹੂੰ। ਹੂੰ। ਹੂੰ।
ਅਸੀਂ ਮਿਰਜ਼ੇ ਨੂੰ ਅੱਜ ਤੱਕ ਗਾਈ ਜਾਂਦੇ ਹਾਂ,
ਗਾਈ ਨੇ।
ਸਰਵਣ ਭਗਤ ਭੁੱਲ ਗਏ, ਜਿਹੜਾ ਆਪਦੇ ਮਾਂ ਪਿਓ ਨੂੰ ਬਹਿੰਗੀ 'ਚ ਪਾ ਕੇ ਤੇ ਲੋਕਾਂ ਤੁਹਾਨੂੰ ਤੀਰਥਾਂ ਦੀ ਯਾਤਰਾ ਕਰਾਉਂਦਾ ਸੀ।
ਹੂੰ।
ਸਾਡਾ ਨਾਇਕ ਸਰਵਣ ਭਗਤ ਹੋ ਸਕਦਾ ਹੈ, ਮਿਰਜ਼ਾ ਨਹੀਂ ਹੋ ਸਕਦਾ।
ਹੂੰ।
ਪਰ ਇਹ ਇਹ ਸਰਕਾਰਾਂ ਚਾਹੁੰਦੀਆਂ ਵੀ ਮਿਰਜ਼ੇ ਨੂੰ ਨਾਇਕ ਬਣਾਓ ਇਹਨਾਂ ਦਾ, ਕਿਉਂ ਮਿਰਜ਼ਾ ਇਹਨਾਂ ਦਾ ਨਾਇਕ ਬਣੂ ਤੇ ਆਪਦੇ ਘਰਿਆਂ 'ਚ ਹੀ ਇਹ ਖਰਾਬੀ ਕਰਨਗੇ।
ਹੂੰ। ਹੂੰ।
ਇਹ ਪੁੱਤ ਇਹ ਭਾਵਨਾ ਪੈਦਾ ਕਰਦੇ ਨੇ, ਹਾਂ, ਕ੍ਰਾਈਮ ਪੈਦਾ ਕਰਨਗੇ, ਰਿਸ਼ਤਿਆਂ ਦੇ ਵਿੱਚ ਸੱਟ ਮਾਰਨਗੇ।
ਭਾਵਨਾ ਪੈਦਾ ਕਰ। ਹੂੰ। ਹੂੰ।
ਸਿੱਧੀ ਗੱਲ। ਇਹ ਪਿੱਛੇ ਚੱਲਿਆ ਉੱਨੀ ਸੌ ਸੱਠ ਤੋਂ ਲੈ ਕੇ ਇਹ ਕੰਮ ਬਹੁਤ ਚੱਲਿਆ, ਬਹੁਤ ਜ਼ਿਆਦਾ ਚੱਲਿਆ।
ਬਹੁਤ ਚੱਲਿਆ ਹੈ ਨਾ,
ਉਦੋਂ ਹੀ ਪੰਜਾਬ ਦਾ ਬੇੜਾ ਗਰਕ ਕੀਤਾ।
ਬੇੜਾ ਗਰਕ ਹੋਇਆ।
ਹਾਂਜੀ, ਆਰਥਿਕ ਤੌਰ ਤੇ ਲੁੱਟਿਆ ਗਿਆ ਪੰਜਾਬ, ਜੋ ਅਖੌਤੀ ਹੈ ਜਿਹਨੂੰ ਕਹਿੰਦੇ ਨਾ ਵੀ ਗ੍ਰੀਨ ਰੈਵੋਲੂਸ਼ਨ, ਹਰਾ ਇਨਕਲਾਬ।
ਹੂੰ। ਹੂੰ।
ਹਿੰਦੁਸਤਾਨ ਦੇ ਲੋਕ, ਸਾਡੀ ਹਿੰਦੁਸਤਾਨ ਦੀ ਰਾਜਕਰਤਾ ਸ਼੍ਰੇਣੀ ਇਨਕਲਾਬ ਸ਼ਬਦ ਦੇ ਰੈਵੋਲੂਸ਼ਨ ਦੇ ਬਹੁਤ ਬਰਖਲਾਫ ਹੈ, ਪਰ ਸਭ ਤੋਂ ਵੱਧ ਵਰਤੋਂ ਇਹਦੀ ਇਹ ਕਰਦੇ ਨੇ।
ਹੂੰ। ਹੂੰ।
ਕਿਵੇਂ? ਗ੍ਰੀਨ ਰੈਵੋਲੂਸ਼ਨ। ਜੇ ਚਾਰ ਸਿੱਟੇ ਵੱਧ ਆ ਜਾਣ ਨਾ ਫਸਲ ਚ, ਆਖਣਗੇ ਗ੍ਰੀਨ ਰੈਵੋਲੂਸ਼ਨ ਆ ਗਿਆ। ਜੇ ਬੱਕਰੀ ਦੇ ਥਣ 'ਚ ਦੋ ਧਾਰਾਂ ਵੱਧ ਆ ਜਾਣ, ਆਖਣਗੇ ਵਾਈਟ ਰੈਵੋਲੂਸ਼ਨ ਆ ਗਿਆ।
ਵਾਈਟ ਰੈਵੋਲੂਸ਼ਨ।
ਜੇ ਪਿੰਡ ਦੇ ਟੋਭੇ 'ਚ ਦੋ ਮੱਛੀਆਂ ਆ ਜਾਣ, ਆਖਣਗੇ ਜੀ ਨੀਲਾ ਰੈਵੋਲੂਸ਼ਨ ਆ ਗਿਆ।
ਹੂੰ। ਹੂੰ।
ਸਭ ਤੋਂ ਵੱਧ ਰੈਵੋਲੂਸ਼ਨ ਦੇ ਬਰਖਲਾਫ ਆਪਣੇ ਲੋਕ ਨੇ, ਆਪਣੀ ਰਾਜਕਰਤਾ ਸ਼੍ਰੇਣੀ ਹੈ, ਸ਼ਬਦ ਇਹ ਵਰਤੋਂ ਕਰਦੇ ਨੇ।
ਨਾ।
ਇਸ ਤਰ੍ਹਾਂ ਉਹ ਰੈਵੋਲੂਸ਼ਨ ਦੇ ਵੇਲੇ ਪੰਜਾਬ ਦੀ ਕਿਰਸਾਣੀ ਨੂੰ ਵਰਤ ਲਿਆ, ਇਹਦੇ ਸੋਮਿਆਂ ਨੂੰ ਵਰਤ ਲਿਆ, ਪਾਣੀ ਨੂੰ ਵਰਤ ਲਿਆ, ਤੇ ਉਹ ਵੇਖ ਲਓ ਕਿਰਸਾਣੀ ਦਾ ਘਾਣ ਕਰਤਾ। ਇਹ ਕਹਿੰਦੇ ਬੱਲੇ ਬੱਲੇ ਬੜਾ ਅੰਨ ਪੈਦਾ ਕੀਤਾ, ਧੰਨ ਭਾਗ ਅੰਨ ਪੈਦਾ ਕੀਤਾ, ਮਾੜੀ ਗੱਲ ਨਹੀਂ।
ਹੂੰ।
ਆਪਾਂ ਦੁਨੀਆ 'ਚ ਸਭ ਤੋਂ ਵੱਧ ਅੰਨ ਪੈਦਾ ਕਰਦੇ ਸੀ।
ਸਹੀ ਹੈ।
ਉੱਨੀ ਸੌ ਸੰਤਾਲੀ ਤੱਕ ਆਪਾਂ ਅੰਨ ਹੀ ਪੈਦਾ ਕਰਦੇ ਸੀ।
ਹੂੰ।
ਵਰਲਡ ਵਾਰ ਸੈਕਿੰਡ ਦੇ ਵਿੱਚ ਆਪਣੇ ਕੋਲੇ ਅੰਨ ਸੀ, ਨਾਲੇ ਕਾਲ ਪਿਆ ਸੀ, ਅੰਗਰੇਜ਼ ਧੱਕੇ ਨਾਲ ਲੈ ਕੇ ਗਿਆ, ਆਪਣਾ ਤਰਤਾਲੀ ਲੱਖ ਬੰਦਾ ਭੁੱਖਾ ਮਰਿਆ। ਅੰਗਰੇਜ਼ ਉੱਨੀ ਸੌ ਬਿਆਲੀ ਦਾ ਕਾਲ ਪਿਆ, ਮਰਦੇ ਨਹੀਂ, ਤਰਤਾਲੀ ਚ ਅੰਨ ਚੱਕ ਕੇ ਅੰਗਰੇਜ਼ ਕੋਲ ਤਾਂ ਅੰਨ ਨਹੀਂ ਸੀ,
ਹੂੰ। ਹੂੰ।
ਆਪਾਂ ਭੁੱਖੇ ਮਰੇ। ਉਦੋਂ ਕਹਿੰਦੇ ਭਾਈ ਕਾਲ ਪਿਆ ਸੀ ਬਾਹਲਾ ਵੱਡਾ।
ਹਾਂ, ਇਹ ਕਹਿੰਦੇ ਆ, ਕਹਿੰਦੇ ਆ।
ਬਜ਼ੁਰਗਾਂ ਨੂੰ ਪੁੱਛ ਲਓ, ਹਾਂ, ਜਿਹੜਾ ਬਜ਼ੁਰਗ ਅੱਸੀ ਸਾਲ ਤੋਂ ਵੱਧ ਹੈ ਜਾਂ ਨੱਬੇ ਸਾਲ ਤੋਂ ਵੱਧ, ਦੱਸ ਦਿਓ ਹਾਂ ਜੀ ਕਾਲ ਪਿਆ ਸੀ।
ਹਾਂ।
ਅਸੀਂ ਨਿੱਕੇ ਹੁੰਦੇ ਨੇ ਗੱਲ ਸੁਣੀ, ਭਾਈ ਕਾਲ ਪਿਆ ਸੀ। ਹਾਂ,
ਹੂੰ। ਸਹੀ ਹੈ।
ਇਹ ਸਾਰਾ ਸਰਕਾਰੀ ਇਹ ਜਿਹਨੂੰ ਕਹਿੰਦੇ ਨਾ ਇਹ ਇਹ ਕਰਤੂਤਾਂ ਹੁੰਦੀਆਂ ਨੇ
ਜਿਹੜਾ ਜਿਹੜਾ ਆਪਣੇ ਮਤਲਬ ਆਮ ਪਰਿਵਾਰਾਂ ਦੇ ਵਿੱਚ ਪਹਿਲਾਂ ਸਾਂਝ ਬਹੁਤ ਹੁੰਦੀ ਸੀ, ਭਰਾ ਮਤਲਬ ਕਹੇ ਕਿ ਭਰਾ ਪੀੜ੍ਹੀਆਂ ਇਕੱਠੀਆਂ, ਉਹ ਉਹ ਉਹਦਾ ਹੁਣ ਜਿਵੇਂ ਜਿਸ ਤਰੀਕੇ ਨਾਲ ਹੁਣ ਨਿਊਕਲੀਅਰ ਜਾਂ ਕਹਿੰਦੇ ਆ।
ਜੀ। ਬਲਕਿ ਇਕੱਠੇ ਪਰਿਵਾਰ ਨਿਊਕਲੀਅਰ ਨਾਂ ਸ਼ਬਦ ਘੜਿਆ। ਹਾਂ, ਨਿਊਕਲੀਅਰ, ਜਾਂ ਤਾਂ ਬੰਬ ਨਿਊਕਲੀਅਰ ਹੁੰਦੇ ਆ ਜਾਂ ਪਰਿਵਾਰ ਨਿਊਕਲੀਅਰ।
ਹਾਂ। ਹਾਂ ਹਾਂ,
ਕਮਾਲ ਨਹੀਂ ਵੇਖੋ ਕਿਵੇਂ ਦੁਰਵਰਤੋਂ ਹੈ ਸ਼ਬਦਾਂ ਦੀ, ਕਿਉਂਕਿ ਬੰਬ ਨਿਊਕਲੀਅਰ ਆਪਾਂ ਟੋਲਰੇਟ ਕਰ ਸਕਦੇ ਹਾਂ, ਉਹਨੂੰ ਜਦੋਂ ਆਪਾਂ ਟੋਲਰੇਟ ਕਰਦੇ ਨਿਊਕਲੀਅਰ ਬੰਬ, ਵਾਹ ਬਈ ਵਾਹ, ਇਹ ਬੰਦਾ ਬਈ ਐਟਮ ਬੰਬ ਵਾਲਾ ਬੰਦਾ ਹੈ, ਬੜਾ ਤਕੜਾ ਹੈ, ਤੇ ਫਿਰ ਆਪਾਂ ਪਰਿਵਾਰ ਨੂੰ ਵੀ ਨਿਊਕਲੀਅਰ ਕਰਤਾ।
ਸਹੀ ਹੈ। ਹੂੰ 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 ਹੂੰ
ਨਿਊਕਲੀਅਰ ਦਾ ਮਤਲਬ ਹੈ ਮਾਂ ਬਾਪ ਕਿਸੇ ਪਾਸੇ ਪਿਆ, ਧੀ ਕਿਸੇ ਪਾਸੇ ਹੈ, ਪੁੱਤ ਕਿਸੇ ਪਾਸੇ ਹੈ, ਬੱਚਾ ਕਿਸੇ ਪਾਸੇ ਹੈ, ਪੰਜੇ ਹੀ ਇੱਕ ਕਮਰੇ 'ਚ ਬੈਠੇ ਹੋਏ ਬਗਾਨੇ ਆ।
ਹੂੰ
ਤੇ ਜਜ਼ਬੇ ਕਿੱਥੋਂ ਹੋਣੇ ਪੁੱਤ?
ਹੂੰ ਸਹੀ ਹੈ।
ਹੈਂ, ਜਿਹੜਾ ਛੋਟਾ ਨਾ ਧੀ ਕੰਮ ਕਰ ਕਰਾਈ ਜੀ, ਨਾ ਪੁੱਤ ਕੰਮ ਕਰ ਕਰਾਈ ਜੀ। ਮਾਂ ਨੂੰ ਬੁਲਾਉਣਾ ਨਹੀਂ, ਕਹਿਣਗੇ ਮੰਮਾ ਰੋਟੀ ਬਣ ਗਈ, ਵੀ ਉਹਨੂੰ ਪੁੱਛ ਵੀ ਤੂੰ ਆਟਾ ਪਿਹਾ ਕੇ ਲਿਆਇਆ।
ਹੂੰ ਹੂੰ ਹੂੰ
ਅਠਾਰਾਂ ਵੀਹ ਸਾਲ ਦਾ ਵਿਹਲਾ ਹੀ ਬੈਠਾ ਘਰੇ, ਮੋਬਾਈਲ 'ਤੇ ਬੈਠੇ ਹੁੰਦੇ ਜਵਾਕ, ਵੀਹ ਸਾਲ ਦਾ ਵੀ ਪੱਚੀ ਸਾਲ ਦਾ ਵੀ, ਕੰਮ ਕਰਨਾ ਕੋਈ ਨਹੀਂ, ਝਾੜੂ ਨਹੀਂ ਘਰੇ ਲਾਉਣਾ, ਭਾਂਡਾ ਨਹੀਂ ਧੋਣਾ, ਆਪਦੇ ਕੱਪੜੇ ਨਹੀਂ ਧੋਣੇ, ਬਾਥਰੂਮ ਨਹੀਂ ਧੋਣਾ, ਆਪਦੇ ਹੱਥ ਤੱਕ ਨਹੀਂ ਧੋਣੇ, ਸਾਰਾ ਕੁਝ ਮਾਂ ਕਰੇ, ਸਾਰਾ ਕੁਝ ਮਾਂ ਕਰੇ।
ਹੂੰ ਹੂੰ ਹੂੰ
ਉਹ ਮਾਂ ਭੜੀ ਵੀ ਲੱਗਦੀ ਆ। ਅਸੀਂ ਅੱਗੇ ਐਡਵਾਂਸ ਕਾਫੀ ਹੋ ਗਏ।
ਹੂੰ ਐਡਵਾਂਸ ਕਾਫੀ ਹੋ ਗਿਆ।
ਹਾਂ, ਇਸ ਗੱਲ ਨੂੰ
ਪਹਿਲਾਂ ਮਾਂ ਪਹਿਲਾਂ ਪਹਿਲਾਂ ਮਤਲਬ ਜਦੋਂ ਸਾਡੇ ਆਪਣੇ ਚਾਚੇ ਤਾਏ ਇਕੱਠੇ ਰਹਿੰਦੇ ਸੀ, ਸਾਰਾ ਕੁਛ, ਮਤਲਬ ਇੱਕ ਬਜ਼ੁਰਗ ਦੀ ਝਿੜਕ ਹੁੰਦੀ ਸੀ, ਡਰ।
ਕਿੱਥੇ ਰਹਿੰਦੇ ਸੀ, ਇੱਕ ਚ ਕਾਫੀ ਸੀ। ਝਿੜਕ ਵੀ ਬੜੀ, ਜਦੋਂ ਕਿ ਚੌੜ ਕਰਦਾ ਉਹਨਾਂ ਨੇ ਛੱਤਰ ਲਾਉਣਾ ਤੇ ਮਾਰਨਾ ਚਲਾਵਾਂ, ਵੱਜਣਾ ਨਾ ਵੱਜਣਾ ਕੰਧ 'ਚ, ਤੇ ਖੜਕਾ ਜਦੋਂ ਛੱਤਰ 'ਚ ਕੰਧ 'ਚ ਵੱਜਿਆ ਖੜਕਾ ਤਾਂ ਹੋਣਾ ਹੈ।
ਹਾਂ ਹਾਂ ਹੂੰ ਹੂੰ ਹਾਂ।
ਦੋ ਜਾਣਦੇ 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 ਰਹਿੰਦੇ ਰਹਿੰਦੇ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹੁਣ ਨਹੀਂ ਛਾੜੋ ਚਾਰ ਕੇ ਉਹ ਭੱਗ ਜਾਓ ਭੱਗ ਜਾਓ, ਤੁਹਾਡੇ ਸਾਲੇ ਛੱਤਰ ਪੈਣਗੇ। ਗੱਲ ਇੱਥੇ ਠੰਡੀ ਕਰ ਦਿੰਦੇ ਹੋ।
ਹੂੰ
ਹੈਂ, ਹੁਣ ਭਾਵੇਂ ਤੁਸੀਂ ਜੋ ਮਰਜ਼ੀ ਕਰੀ ਜਾਓ, ਨਾ ਪਿਓ ਦੀ ਸ਼ਰਮ, ਨਾ ਸੰਗ, ਨਾ ਭੈ, ਤਿੰਨ ਚੀਜ਼ਾਂ ਹੁੰਦੀਆਂ।
ਹੂੰ ਹੂੰ
ਸਭ ਤੋਂ ਪਹਿਲਾਂ ਸਤਿਕਾਰ, ਤਾਂ ਸੁਸਾਇਟੀ ਵਧੀਆ ਰਹਿੰਦੀ ਹੈ।
ਸਤਿਕਾਰ,
ਫਿਰ ਸ਼ਰਮ ਵੱਡੇ ਛੋਟੇ ਦੀ, ਫਿਰ ਭੈ।
ਹੂੰ
ਜੇ ਤੁਸੀਂ ਵੇਖੋ ਇੱਕ ਬੰਦਾ ਬੀੜੀ ਪੀਂਦਾ ਆ ਰਿਹਾ, ਜੇ ਭੈ ਕਰਕੇ ਵੀ ਉਹਨੇ ਬੀੜੀ ਬੁਝਾਤੀ, ਇਹ ਵੀ ਇੱਕ ਗੁਣ ਹੈ।
ਗੁਣ ਹੈ।
ਭੈ ਮੰਨਿਆ ਵੀ ਯਾਰ ਮੈਂ ਬੀੜੀ, ਉਹਨੂੰ ਅਹਿਸਾਸ ਹੋ ਗਿਆ ਵੀ ਮੈਂ ਗਲਤ ਹਾਂ ਤਾਂ ਬੀੜੀ ਬੁਝਾਈ ਹੈ ਨਾ।
ਹੂੰ
ਜੇ ਉਹਨੇ ਥੋੜ੍ਹੇ ਸਤਿਕਾਰ ਕਰਕੇ ਬੁਝਾਈ ਹੈ ਤੇ ਕਿਆ ਬਾਤ ਹੈ ਵੀ ਨਹੀਂ ਜੀ ਉਹ ਬੀੜੀ ਪੀਂਦਾ ਨਹੀਂ ਮੇਰੇ ਕੋਲੇ, ਮੈਂ ਪੀਣਾ, ਮੈਨੂੰ ਬੀੜੀ ਬੁਝਾਤੀ, ਵੇਖੋ ਇਸ ਇਹ ਸਤਿਕਾਰ ਹੈ।
ਸਹੀ ਗੱਲ ਆ।
ਜਾਂ ਸ਼ਰਮੰਦ ਹੈ ਵੀ ਯਾਰ ਮੈਂ ਬੀੜੀ ਪੀਣਾ, ਉਹ ਤਾਂ ਬਿਲਕੁਲ ਨਹੀਂ ਪੀਂਦਾ, ਉਹ ਜਦੋਂ ਤੁਸੀਂ ਸਾਹਮਣੇ ਆਇਆ ਉਹਨੇ ਬੀੜੀ ਬੁਝਾਤੀ, ਉਹ ਹੈ ਸ਼ਰਮ।
ਹੂੰ ਹੂੰ
ਭੈ, ਸਤਿਕਾਰ ਤੇ ਸ਼ਰਮ, ਜਿਹੜਾ ਤਿੰਨ ਚੀਜ਼ਾਂ ਸਮਾਜ ਦੇ ਵਿੱਚ ਰੱਖਦਾ ਉਹ ਬੰਦਾ ਇਹ ਸਮਝੋ ਵੀ ਅਨੁਸ਼ਾਸਨ ਦਾ ਪਾਲਣ ਕਰਦਾ ਹੁੰਦਾ ਤੇ ਉਹ ਉਹਦੇ ਚੰਗਾ ਸਚਾਰ ਪੈਦਾ ਹੁੰਦਾ, ਚੰਗੇ ਸੰਸਕਾਰ ਪੈਦਾ ਹੁੰਦੇ ਤੇ ਚੰਗੇ ਚੰਗਾ ਸੱਭਿਆਚਾਰ ਬਣ ਜਾਂਦਾ ਇਹ ਸ਼ਬਦਾਂ ਨਾਲ।
ਹੂੰ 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 ਸਮਝ ਇਹ ਸ਼ਬਦ ਪਰ ਬਾਜ਼ਾਰ ਅੱਗੇ ਪਿੰਡ ਪਿੰਡਾਂ ਦੇ ਲੋਕ, ਜਿਵੇਂ ਤੁਸੀਂ ਗੱਲ ਕੀਤੀ, ਪਿੰਡ ਕੋਈ ਪਿੰਡੋਂ ਸ਼ਹਿਰ ਆਉਂਦਾ ਜਾਂ ਕੋਈ ਮੁੰਡੇ ਪੜ੍ਹਨ ਆਉਂਦੇ, ਜੇ ਕੋਈ ਉੱਥੇ ਪਿੰਡ ਦਾ ਬੰਦਾ ਹੀ ਤੁਰਿਆ ਫਿਰਦਾ, ਡਰ ਜਾਂਦੇ ਵੇਖ ਕੇ ਵੀ।
ਪਾ ਕਹਿੰਦਾ ਪਿੰਡ ਦਾ ਕੋਈ ਬੰਦਾ ਆਉਂਦਾ ਸਾਰੇ ਡਰਦੇ ਵੀ ਬਾਬਾ ਆ ਗਿਆ ਜਾਂ ਚਾਚਾ ਆ ਗਿਆ।
ਹੂੰ ਹੂੰ
ਹੁਣ ਤਾਂ ਪਿਓ ਆ ਜਾਏ ਉਹ ਤੋਂ ਨਹੀਂ ਡਰਦੇ। ਅਸੀਂ ਖੁਦ ਦੱਸਦੇ ਸੀ, ਸਰਸੇ ਰਹਿੰਦੇ ਸੀ, ਸਰਸੇ ਪੜ੍ਹਨਾ।
ਅੱਛਾ ਜੀ।
ਮੈਂ ਇੱਕ ਨਾ ਪਿਕਚਰ ਕੋਲ ਦੀ ਪਿਕਚਰ ਹਾਲ ਸੀ ਸਿਨੇਮਾ, ਉਹਨਾਂ ਵੇਲੇ 'ਚ ਵਿਦਿਆਰਥੀ ਸਿਨੇਮਾ ਨਹੀਂ ਵੇਖਦੇ ਸੀ ਵੀ ਪਤਾ ਵੀ ਇਹ ਘਰਦਿਆਂ ਨੂੰ ਪਤਾ ਲੱਗਿਆ ਤੇ ਛਿੱਤਰ ਪੈ ਜਾਣੇ, ਸਿਨੇਮਾ ਵੇਖਣਾ ਇਹਨੂੰ ਠੀਕ ਨਹੀਂ ਮੰਨਦੇ ਸੀ।
ਹਾਂ ਠੀਕ ਹੈ,
ਹੁਣ ਐਵੇਂ ਬੇ ਬੇਲੋੜੀਆਂ ਰੋਮਾਂਟਿਕ ਗੱਲਾਂ ਹੁੰਦੀਆਂ ਸੀ ਸਿਨੇਮੇ 'ਚ ਉਹਨਾਂ ਵੇਲੇ 'ਚ, ਵੇਖੀਆਂ ਕਿਹੜੀਆਂ ਐਵੇਂ ਹੀ ਜਿਸਮ ਫਰੋਸ਼ੀ ਕਰਦੇ ਹੁੰਦੇ ਸੀਗੇ।
ਠੀਕ ਹੈ, ਠੀਕ ਹੈ ਜੀ। ਜੀ।
ਉਹ ਜਦੋਂ ਮੈਂ ਆ ਰਿਹਾ ਤੁਰਿਆ ਤੇ ਸਿਨੇਮੇ ਕੋਲ ਦੀ ਲੰਘਣਾ ਪੈ ਗਿਆ, ਕੋਈ ਰਾਹ 'ਚ ਹੈ।
ਹੂੰ
ਤੇ ਕਿਸੇ ਨੇ ਮੈਨੂੰ ਵੇਖ ਲਿਆ, ਪਿੰਡ ਦੇ ਬੰਦੇ ਨੇ ਜਾ ਕੇ ਬਾਬੇ ਨੂੰ ਕੋਲੇ ਸ਼ਿਕਾਇਤ ਲਾ ਦਿੱਤੀ ਵੀ ਤਰਲੋਕ ਸਿਆਂ ਤੇਰਾ ਪੋਤਾ ਮੈਂ ਨਾ ਸਿਨੇਮੇ ਕੋਲੇ ਆਉਂਦਾ ਵੇਖਿਆ, ਵੀ ਮਤਲਬ ਉਹ ਸਿਨੇਮੇ ਚੋਂ ਨਿਕਲਿਆ।
ਹੂੰ। ਹਾਂ।
ਉਹਨੇ ਕਿਹਾ ਵੀ ਆਹ ਕੀ? ਜਦੋਂ ਮੈਂ ਸੱਤ ਅੱਠ ਦਿਨਾਂ ਮਗਰੋਂ ਘਰੇ ਗਿਆ, ਮੈਨੂੰ ਉਹਦਾ ਪੁੱਤ ਤੁਸੀਂ ਛੇ ਸੱਤ ਦਿਨ ਹੋ ਗਏ ਤੁਸੀਂ ਸਿਨੇਮੇ ਕੋਲ ਦੀ ਗਏ ਸੀ?
ਹੂੰ।
ਮੈਂ ਹਾਂ ਬਾਬਾ। ਆਂਹਦਾ ਕਿਉਂ? ਮੈਂ ਬਾਬਾ ਜਿੱਥੇ ਰਹਿੰਦੇ ਹਾਂ ਉੱਥੋਂ ਉਹਦੇ ਕੋਲ ਦੀ ਤੁਰ ਕੇ ਆਉਣਾ ਪੈਂਦਾ, ਰਾਹ ਹੀ ਉਹ ਹੈ, ਸਿਨੇਮੇ ਵਿੱਚ ਨਹੀਂ ਵੜੇ ਅਸੀਂ,
ਹੂੰ। ਹੂੰ।
ਕੋਲ ਦੀ ਆਉਣਾ ਪਿਆ, ਲੰਘ ਜਾਂਦੇ ਹਾਂ। ਮਤਲਬ ਕੋਲ ਦੀ ਲੰਘਣਾ ਵੀ ਕਹਿੰਦੇ ਵੀ ਸਿਨੇਮੇ ਕੋਲ ਦੀ ਕਿਉਂ ਲੰਘੋ ਤੁਸੀਂ?
ਕਿਉਂ ਦੀ ਨਾ ਗਿਆ।
ਉਦੋਂ ਬਸ ਜਿਸਮ ਫਰੋਸ਼ੀ ਤੇ ਰੋਮਾਂਸ ਪਰੋਸਦੀਆਂ ਸੀ ਪਿਕਚਰਾਂ, ਹੈਂ, ਆਪ ਲਤਾ ਮੰਗੇਸ਼ਕਰ ਆ ਗਈ, ਫਲਾਨੀ ਆ ਗਈ, ਧਿਕੜੀ ਆ ਗਈ, ਹੈਂ,
ਹੂੰ। ਹੂੰ। ਹੂੰ।
ਸੁਣੀ ਜਾਂਦੇ। ਤੇ ਪਿੰਡ ਦੇ ਲੋਕਾਂ ਨੂੰ ਤਾਂ ਬਹੁਤ ਬੜੇ ਲੱਗਦੇ ਸੀ ਉਹ, ਕਿੱਥੇ ਉਹਨਾਂ ਨੇ ਬਾਰਾਂ ਗਾਉਂਦੇ ਸੀ,
ਹੂੰ। ਹੂੰ। ਬਾਰਾਂ ਗਾਉਂਦੇ ਸੀ, ਉਹ ਗਈਆਂ ਬਾਰਾਂ ਬੂਰਾਂ।
ਕਿੱਥੇ ਕਵੀਸ਼ਰੀਆਂ ਲੱਗਦੀਆਂ ਸੀ, ਕਿੱਥੇ ਢੱਡ ਸਾਰੰਗੀ ਵੱਜਦੀ ਸੀ, ਠੀਕ ਹੈ ਨਾ, ਕਿੱਥੇ ਸਾਰਾ ਦਿਨ ਮਤਲਬ ਤੁਹਾਨੂੰ ਨੈਤਿਕਤਾ ਦੀ ਗੱਲ ਹੁੰਦੀ ਸੀ, ਵੀਰ ਰਸ ਦੀ ਗੱਲ ਹੁੰਦੀ ਸੀ, ਰਿਸ਼ਤਿਆਂ ਦੀ ਗੱਲ ਹੁੰਦੀ ਸੀ, ਸਰਵਣ ਭਗਤ ਦੀ ਗੱਲ ਹੁੰਦੀ ਸੀ, ਠੀਕ ਹੈ ਨਾ।
ਹੂੰ। ਸਹੀ ਹੈ। ਹੂੰ। ਸਹੀ ਹੈ।
ਤੇ ਕਿੱਥੇ ਉਹ ਸਿਨੇਮਾ ਆ ਗਿਆ, ਕੱਪੜੇ ਲਾਹ ਕੇ ਇੱਕ ਬੋਬੀ ਪਿਕਚਰ ਚੱਲੀ, ਸਾਰੇ ਕੱਪੜੇ ਲੁਹਾਤੇ ਉਹ 'ਚ, ਤੇ ਮੇਰਾ ਖਿਆਲ ਸ਼ਾਇਦ ਹੀ ਕੋਈ ਬੰਦਾ ਹੋਵੇ ਜਿਹਨੇ ਵੀਹ ਵੀਹ ਪੱਚੀ ਪੱਚੀ ਵਾਰੀ ਨਾ ਵੇਖੀ ਹੋਵੇ
ਹੂੰ। ਹਾਂ। ਹਾਂ। <laughs> ਹੂੰ।
ਕੱਪੜੇ ਲਾਹੁਣ ਵਾਲੀ। ਇਹੋ ਜਿਹੀਆਂ ਗੱਲਾਂ ਕਰਦੇ ਸੀ, ਸ਼ਰਾਰਤ, ਹਾਂ, ਲੋਕਾਂ ਨੂੰ ਸ਼ਿਕਾਰ ਕਰਦੇ ਸੀ।
ਸਵਾਲ। ਹੂੰ।
ਇਹ ਰਾਜ ਕਰਦਾ ਸ਼੍ਰੇਣੀਆਂ।
ਤੇ ਜਿਹੜਾ ਬੰਦਾ ਤੁਹਾਡੇ ਮਤਲਬ ਜਿਵੇਂ ਤੁਸੀਂ ਗੱਲ ਕਰੇ ਆਮ ਬੰਦਾ ਵੱਲੋਂ, ਉਹਨੂੰ ਕਹਿੰਦੇ ਪੇਂਡੂ ਆ ਯਾਰ ਇਹ ਤਾਂ ਹਨਾ।
ਹਾਂ ਆ ਪੇਂਡੂ, ਕਿਉਂਕਿ ਸ਼ਹਿਰ ਨੂੰ ਇੱਕ ਬੜਾ ਭਰਮ ਹੈ ਕਿ ਇਹ ਪੇਂਡੂ ਆ, ਮੈਂ ਸ਼ਹਿਰੀ ਹਾਂ।
ਹੂੰ।
ਹੁਣ ਮੈਂ ਵੀ ਇਸੇ ਸ਼ਹਿਰ 'ਚ ਰਹਿੰਦਾ, ਵੇਖੋ ਮੈਨੂੰ ਸਮਝ ਲਓ ਵੀ ਪੰਜਾਹ ਸਾਲ ਹੋ ਗਏ, ਮੈਨੂੰ ਤਾਂ ਇੱਥੇ ਕੋਈ ਬੰਦਾ ਮਿਲਿਆ ਨਹੀਂ ਜਿਹਨੂੰ ਅਕਲ ਹੋਵੇ ਧੇਲੇ ਦੀ।
ਹੂੰ। ਹਾਂ। ਠੀਕ ਹੈ।
ਆਹ ਸਿਵਲ ਲਾਈਨ ਦਾ ਏਰੀਆ ਨਾ ਸਿਵਲ ਲਾਈਨ ਹੈ, ਬੰਦੇ ਅਨਸਿਵਲਾਈਜ਼ਡ ਨੇ,
ਹਾਂ। ਠੀਕ ਹੈ।
ਰੱਜ ਕੇ ਚਰਿੱਤਰਹੀਣ,
ਠੀਕ ਹੈ।
ਰੱਜ ਕੇ ਜਨਾਨੀ ਵਿਰੋਧੀ, ਰੱਜ ਕੇ ਠੱਗ, ਰੱਜ ਕੇ ਮਕਾਰ ਲੋਕ, ਮਨੁੱਖਤਾ ਦੀ ਗੱਲ ਹੀ ਨਹੀਂ ਕੋਈ ਕਰਦਾ ਇੱਥੇ।
ਹੂੰ। ਹੂੰ।
ਤੁਸੀਂ ਸ਼ਾਮ ਨੂੰ ਆਓ ਕਿਸੇ ਵਕਤ, ਤੁਸੀਂ ਫੇਰ ਵੇਖੋਗੇ ਆਹ ਹਾਲ ਕੀ ਆ, ਕਿਵੇਂ ਕੰਜਰਾਂ ਵਾਂਗੂ ਨੱਚਦੇ ਨੇ ਇੱਥੇ ਲੋਕੀ।
ਹੂੰ। ਹੂੰ।
ਗੀਤ ਸਾਰਾ ਦਿਨ ਉਹਨੂੰ ਸਵਾਏ ਰੋਮਾਂਸ ਦੇ ਗੀਤਾਂ ਤੋਂ ਹੋਰ ਕੰਮ ਹੀ ਕੋਈ ਨਹੀਂ, ਜਾਂ ਚੁਗਲੀਆਂ।
ਹੂੰ।
ਉਹਨੂੰ ਕਹਿਣਗੇ ਤਾਂ ਵਿਚਾਰਾ ਪੇਂਡੂ ਆ, ਮੈਂ ਤੁਸੀਂ ਆ ਗਏ ਲੁਧਿਆਣੇ ਸ਼ਹਿਰ ਦੇ ਅੰਗਰੇਜ਼ਾਂ ਦੇ ਤਾਬੇਦਾਰ।
ਹੂੰ। ਹੂੰ।
ਇਹਨਾਂ ਨੂੰ ਕਿਸੇ ਨੇ ਦੱਸਿਆ ਨਾ ਅੱਗੇ, ਇਹਨਾਂ ਨੂੰ ਵਹਿਮ ਪੈ ਗਿਆ ਵੀ ਅਸੀਂ ਸ਼ਹਿਰ ਜਦੋਂ ਰਹਿੰਦੇ ਸਾਨੂੰ ਕੋਈ ਜ਼ਿਆਦਾ ਅਕਲ ਆ।
ਹੂੰ।
ਅਕਲ ਉਕਲ ਦਾ ਤਾਂ ਖਾਨਾ ਖਾਲੀ ਹੈ।
ਨਾ।
ਹਾਂ, ਵਰਲਡ ਜਿਹੜੀ ਤੁਹਾਡੀ ਫੋਕ ਲੋਰ ਦੀ ਸਮਝ ਹੈ, ਫੋਕ ਲੋਰ ਦੀ ਸਮਝ ਉਹ ਤਾਂ ਪਿੰਡਾਂ 'ਚ ਹੈ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਫੋਕ ਲੋਰ ਹੁੰਦਾ ਕੀ ਆ।
ਹਾਂ। ਹਾਂ। ਹੂੰ।
ਨਾ ਇਹਨਾਂ ਨੂੰ ਆਪਦੀ ਭਾਸ਼ਾ ਆਉਂਦੀ ਹੈ, ਨਾ ਇਹਨਾਂ ਦਾ ਆਪਣਾ ਭੇਸ ਹੈ, ਨਾ ਇਹਨਾਂ ਦਾ ਭੋਜਨ ਹੈ, ਕੁਝ ਵੀ ਨਹੀਂ।
ਹੂੰ। ਹੂੰ।
ਨਹਿਰੂ ਨੇ ਕਿਹਾ ਸੀ ਪੰਜਾਬ ਦੇ ਲੋਕਾਂ ਬਾਰੇ, ਆਂਹਦਾ ਮਾਂ ਬੋਲੀ ਇਹਨਾਂ ਦੀ ਪੰਜਾਬੀ ਹੈ, ਲਿਖਾਉਂਦੇ ਹਿੰਦੀ ਹੈ,
ਹਾਂ। ਹਾਂ। ਹੂੰ।
ਪੜ੍ਹਦੇ ਉਰਦੂ ਹੈ, ਬੋਲਦੇ ਅੰਗਰੇਜ਼ੀ ਹੈ, ਆਉਂਦੀਆਂ ਚਾਰੇ ਨਹੀਂ।
ਹੂੰ। <laughs>
ਇਹ ਇਹਨਾਂ ਦਾ ਹਾਲ।
ਬਾਹਲੇ ਪੜ੍ਹੇ ਲਿਖਿਆਂ ਦਾ, ਬਾਹਲੇ ਸਿਆਣਿਆਂ ਦਾ।
ਬਾਹਲੇ ਪੜ੍ਹੇ ਲਿਖਿਆਂ ਦਾ, ਇਹਨਾਂ ਨੂੰ ਇੱਕ ਬੰਦੇ ਨੂੰ ਦੱਸ ਦੇ ਵੀ ਕੋਈ ਭਾਸ਼ਾ ਆਉਂਦੀ ਹੋਵੇ, ਜਿਹਦੇ ਪੈਂਟ ਕੋਟ ਤੇ ਟਾਈ ਪਾਈ ਹੋਵੇ।
ਹੂੰ ਹੂੰ
ਬੜਾ ਬੜਾ ਤੀਜੇ ਦਰਜੇ ਦੀ ਇਹਨਾਂ ਦਾ ਕੈਲੀਬਰ, ਕਰੈਕਟਰ ਤੇ ਕੁਆਲੀਫਿਕੇਸ਼ਨ। ਸਾਰੇ ਅੱਠਵੀਂ ਚੋਂ ਫੇਲ ਫੇਲ ਬੰਦੇ ਨੇ, ਕੋਈ ਅੱਠਵੀਂ ਚੋਂ, ਕੋਈ ਸੱਤਵੀਂ ਚੋਂ, ਕੋਈ ਪੰਜਵੀਂ।
ਹੂੰ
ਆਹ ਜਿਹੜੀ ਪੁਰਾਣੀ ਆ ਬਾਡੀ ਜੀ ਪੀੜ੍ਹੀ ਫਿਰਦੀ ਹੈ ਨਾ, ਮੇਰੇ ਮੇਰੀ ਉਮਰ ਵਾਲੇ ਸਾਰੇ ਅਨਪੜ੍ਹਾਂ ਵਰਗੇ ਨੇ।
ਹੂੰ।